ਜਲੰਧਰ ਕਮਿਸ਼ਨਰੇਟ ਪੁਲਿਸ ਨੇ ਜੱਗੂ ਭਗਵਾਨਪੁਰੀਆ ਗੈਂਗ ਦੇ ਤਿੰਨ ਖਤਰਨਾਕ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਤਿੰਨ ਪਿਸਤੌਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਸੀ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਗੈਂਗਸਟਰ ਸ਼ਹਿਰ ਵਿੱਚ ਕਿਸੇ ਵਾਰਦਾਤ ਦੀ ਯੋਜਨਾ ਬਣਾ ਰਹੇ ਹਨ। ਉਨ੍ਹਾਂ ਦੱਸਿਆ ਕਿ ਸੂਚਨਾ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਜਾਲ ਵਿਛਾ ਕੇ ਗੁਰਦੁਆਰਾ ਅਰਬਨ ਅਸਟੇਟ ਫੇਜ਼ ਇੱਕ ਦੇ ਨੇੜਿਓਂ ਲਲਿਤ ਉਰਫ ਲੱਕੀ ਪੁੱਤਰ ਬਿੰਦਰ ਵਾਸੀ ਗੜਾ ਨੂੰ ਇੱਕ ਦੇਸੀ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ। ਸਪਬਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਉਸ ਵਿਰੁੱਧ ਥਾਣਾ ਡਿਵੀਜ਼ਨ ਨੰਬਰ ਸੱਤ ਵਿਖੇ ਐਫ ਆਈ ਆਰ ਨੰਬਰ ਬਤਾਲੀ ਮਿਤੀ ਸਤਾਰਾਂ ਚਾਰ ਦੋ ਹਜ਼ਾਰ ਚੌਵੀ ਅਧੀਨ ਪੱਚੀ ਚੁਰੰਜਾ ਉਣਾਹਠ ਅਸਲਾ ਐਕਟ ਤਹਿਤ ਦਰਜ ਕੀਤਾ ਹੈ।
ਜਲੰਧਰ ਦਾ ਰਹਿਣ ਵਾਲਾ। ਇੱਕ ਹੈ ਪਾਰਸ ਰੰਧਾਵਾ ਅੰਮ੍ਰਿਤਸਰ ਦਾ ਤੇ ਨਿਖਿਲ ਅਲੀਅਸ ਭੋਲੂ, ਇਹ ਵੀ ਅੰਮ੍ਰਿਤਸਰ ਦਾ। ਜਿਹੜਾ ਪਾਰਸ ਤੇ ਨਿਖਿਲ ਹੈ, ਇਹ ਵਾਂਟਡ ਹੈ। ਇੱਕ ਇੱਕ ਮਹੀਨਾ, ਆਲਮੋਸਟ ਇੱਕ ਮਹੀਨਾ ਪਹਿਲੇ ਰਾਜਵੀਰ ਸਿੰਘ ਸੀਗਾ ਇੱਕ, ਉਹਦਾ ਮਰਡਰ ਹੋਇਆ ਸੀਗਾ ਅਹ, ਅੰਮ੍ਰਿਤਸਰ 'ਚ। ਉਸ ਕੇਸ 'ਚ ਵਾਂਟਡ ਸੀਗੇ। ਦੋਨਾਂ 'ਚ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਮੁਕੱਦਮੇ ਪਹਿਲਾਂ ਹੀ ਦਰਜ ਹੈ ਇਹਨਾਂ ਤੇ ਤੇ ਜੱਗੂ ਦੇ ਐਸੋਸੀਏਟਸ ਹੈ। ਰਿਕਵਰੀ ਇਹਨਾਂ ਤੋਂ ਤਿੰਨ ਵੈਪਨ ਹੋਈ ਹੈ ਤੇ ਐਮਪੀ ਤੋਂ ਆਪਾਂ ਫੜ ਫੜ ਕੇ ਲੈ ਕੇ ਆਏ ਹਾਂ। ਇਹ ਦਿਖਾਇਆ
ਐਮਪੀ ਚੋਂ ਕੀ ਲੈ ਕੇ ਆਏ ਸਨ ਬੰਦੇ?
ਬੰਦੇ ਐਮਪੀ ਤਿੰਨੋਂ ਐਮਪੀ ਗਏ ਹੋਏ ਸੀਗੇ। ਐਮਪੀ ਚ ਇਹਨਾਂ ਨੇ ਵੈਪਨ ਪ੍ਰੋਕਿਉਰ ਕੀਤੇ। ਇਹਨੇ ਰਾਈਵਲ ਗੈਂਗ ਦਾ ਇੱਕ ਬੰਦਾ ਉਹਨੂੰ ਐਲੀਮੀਨੇਟ ਕਰਨਾ ਸੀਗਾ, ਉਹ ਆਇਡੈਂਟੀਫਾਈ ਹੋ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਇੱਕ ਇੱਕ ਪ੍ਰੀਵੈਂਟ ਹੋਇਆ ਇੱਕ।
ਕਿਸ ਗੈਂਗ?
ਕਿਸ ਕਿਹੜੇ ਗੈਂਗ ਦੇ ਜਿਹੜੇ ਇਹਨਾਂ ਨੇ ਕਤਲ ਕਰਨ ਦੀ ਸਾਜ਼ਿਸ਼ ਬਣਾਈ?
ਲੋਕਲ ਜਿਹੜੇ ਅਪੋਜ਼ ਕਰਦੇ ਇਹਨਾਂ ਨੂੰ।
ਜਲੰਧਰ ਲੋਕਲ ਦਾ ਸੀ?
ਸਰ, ਇਹ
ਨਾ, ਅ, ਅੰਮ੍ਰਿਤਸਰ ਲੋਕਲ।
ਅੰਮ੍ਰਿਤਸਰ ਲੋਕਲ ਦਾ।
ਜੀ।
ਇੱਕ ਇਹ ਰਾਜਦੀਪ ਕੇਸ ਤੁਸੀਂ ਦੱਸਿਆ ਹੈ ਅੰਮ੍ਰਿਤਸਰ ਦਾ, ਇਹ ਮਰਡਰ ਮਾਮਲਾ ਕਿਹੜਾ ਹੈਗਾ ਹੈ?
ਜੀ।
ਮਤਲਬ ਕਦੋਂ ਇਹ ਮਰਡਰ ਹੋਇਆ ਸੀ?
ਦੱਸੋ।
ਇਹ ਤੀਸਰੇ ਮਹੀਨੇ ਮਾਰਚ ਦੇ ਵਿੱਚ ਚੌਦਾਂ ਦੇ ਗੇਟ ਅੱਗੇ ਮਾਂ ਪੁਲਿਸ ਸਟੇਸ਼ਨ ਪਰਚਾ ਦਰਜ ਹੈ। ਪੁਲਿਸ ਸਟੇਸ਼ਨ ਦੇ ਮੂਹਰੇ ਹੋਇਆ, ਸਾਹਮਣੇ ਹੋਇਆ ਸੀ।
ਸਰ, ਜਿਹੜੇ ਇਹ ਜੱਗੂ ਦੇ ਨਾਲ ਨਾਲ ਤੇ ਕੰਮ ਕਰਦੇ ਸੀ?
ਗੋਲੀਆਂ ਮਾਰੀ ਸੀ। ਨਹੀਂ, ਉਹਦੇ ਐਸੋਸੀਏਟ ਸੀ ਨਾ, ਨਾ, ਉਸਦੇ ਐਸੋਸੀਏਟ ਸੀ। ਵੀਹ ਮੁਕੱਦਮੇ ਦਰਜ ਹੈ ਦੋਨਾਂ ਤੇ, ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਡਿਕੋਇਟੀ ਦੇ।
ਠੀਕ ਹੈ। ਸਰ, ਪਾਰਸ ਤੇ ਨਿਖਿਲ ਦੋਨਾਂ ਦਾ ਬੈਕਗ੍ਰਾਉਂਡ ਕੀ ਹੈ? ਫੈਮਿਲੀ ਬੈਕਗ੍ਰਾਉਂਡ ਕੀ ਹੈ?
ਫੈਮਿਲੀ ਮਿਡਲ ਕਲਾਸ ਫੈਮਿਲੀ, ਹਾਂਜੀ, ਯੰਗ ਮੁੰਡੇ, ਅਰਲੀ ਟਵੰਟੀਜ਼।
ਲਲਿਤ ਇੱਕ ਇੰਨੇ ਕੋ ਮਾਮਲੇ ਲਲਿਤ ਉੱਤੇ?
ਜੀ। ਲਲਿਤ ਉੱਤੇ ਵੀ ਹੁਣੀ ਫੜਿਆ, ਇਹਨੂੰ ਤਾਂ ਇੱਥੇ ਇੱਥੋਂ ਹੀ ਫੜਿਆ ਆਪਾਂ।
ਅੱਛਾ, ਉਹ ਦੋ ਐਮਪੀ ਤੋਂ ਲਿਆਂਦੇ ਆ,
ਦੋਨੇ ਅਨਮੈਰਿਡ?
ਦੋ।
ਲਲਿਤ ਉਰੇ?
ਜੀ ਜੀ।
ਸਰ, ਦੋਨੇ ਅਨਮੈਰਿਡ ਨੇ?
ਜੀ।
ਦੋਨੇ ਅਨਮੈਰਿਡ ਨੇ?
ਅਨਮੈਰਿਡ, ਹਾਂ, ਤਿੰਨੋਂ ਅਨਮੈਰਿਡ।
ਤਿੰਨੋਂ।
ਕਰੀ ਸ਼ੁਰੂ?
ਹਾਂਜੀ ਸਰ।
ਓਕੇ, ਪੁੱਛੋ।
ਇਹ ਸਰ, ਜਿਹੜੇ ਇਹ ਤਿੰਨ ਗੈਂਗਸਟਰ ਜਿਹੜੇ ਭਗਵਾਨਪੁਰੀ ਦੇ ਗੈਂਗ ਨਾਲ ਐਸੋਸੀਏਟ ਸੀ, ਉਹ ਗ੍ਰਿਫਤਾਰ ਕੀਤੇ, ਉਹਦੇ ਬਾਰੇ ਜਾਣਕਾਰੀ।
ਇਹ ਤਿੰਨ ਵਿਅਕਤੀ ਗ੍ਰਿਫਤਾਰ ਹੋਏ ਹੈ, ਅਰਲੀ ਟਵੰਟੀਜ਼ 'ਚ ਹੈ ਤਿੰਨੋਂ ਮੁੰਡੇ। ਇੱਕ ਤਾਂ ਨਿਖਿਲ ਹੈ, ਅ, ਦੂਜਾ ਪਾਰਸ, ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਇਨ ਦੋਨਾਂ ਤੇ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਦੇ ਕਰੀਬ ਮੁਕੱਦਮੇ ਦਰਜ ਹੈ।
ਤੇ ਮਰਡਰ, ਅਟੈਂਪਟ ਟੂ ਮਰਡਰ ਦੇ, ਡਕੈਤੀ ਦੇ। ਤੀਜਾ ਬੰਦਾ ਜਿਹੜਾ ਉਹ ਜਲੰਧਰ ਦਾ ਰਹਿਣ ਵਾਲਾ ਹੈ, ਉਹਦਾ ਨਾਮ ਅ, ਲਲਿਤ ਉਰਫ ਲੱਕੀ ਹੈ। ਇਹਦੇ ਤੇ ਕੋਈ ਪਰਚਾ ਦਰਜ ਨਹੀਂ ਹੈ। ਇੱਕ ਤੀਜੇ ਮਹੀਨੇ ਮਰਡਰ ਹੋਇਆ ਸੀਗਾ ਪੁਲਿਸ ਸਟੇਸ਼ਨ ਤੇ ਬਾਹਰ ਅੰਮ੍ਰਿਤਸਰ। ਉਹਦੇ ਚ ਰਾਜਦੀਪ ਨਾਂ ਦਾ ਇੱਕ ਵਿਅਕਤੀ ਸੀਗਾ, ਉਹਨੂੰ ਗੋਲੀਆਂ ਮਾਰੀ ਸੀਗੀਆਂ। ਉਹਦੇ ਵਿੱਚ ਜਿਹੜੇ ਪ੍ਰਾਈਮ ਅਕਿਊਜ਼ਡ ਸੀਗੇ, ਉਹ ਪਾਰਸ ਤੇ ਨਿਖਿਲ ਸੀਗੇ। ਇਹ ਭੱਜ ਗਏ ਸੀਗੇ ਉਧਰੋਂ। ਇੱਕ ਬੰਦਾ ਸ਼ਾਇਦ ਗ੍ਰਿਫਤਾਰ ਹੋਇਆ ਸੀ। ਭੱਜ ਕੇ ਥੋੜ੍ਹੇ ਦਿਨ ਇਹ ਜਲੰਧਰ ਵੀ ਰਹੇ, ਫਿਰ ਇਹ ਐਮਪੀ ਚਲੇ ਗਏ। ਪਹਿਲਾਂ ਇਹ ਜੇਲ੍ਹ 'ਚ ਰਹਿ ਕੇ ਆਏ ਹੈ ਐਮ- ਤੇ ਇਹਨਾਂ ਦਾ ਕੋਈ ਕੇਸ ਵਾਰ ਸੀਗਾ, ਕੇਸ ਵਾਰ ਨਹੀਂ, ਕੋਈ ਅਮ, ਜੇਲ੍ਹ 'ਚ ਕੋਈ ਬੰਦਾ ਮਿਲਿਆ ਸੀਗਾ ਐਮਪੀ ਦਾ, ਉਹਦੇ ਕੋਲ ਚਲੇ ਗਏ ਸੀ। ਇਹਨਾਂ ਨੇ ਤਿੰਨ ਵੈਪਨ ਉੱਥੋਂ ਐਮਪੀ ਤੋਂ ਪ੍ਰੋਕਿਉਰ ਕੀਤੇ ਤੇ ਰਾਈਵਲ ਗਰੁੱਪ ਦੇ ਇੱਕ ਬੰਦੇ ਦੀ ਇਹਨਾਂ ਨੇ ਰੈਕੀ ਕੀਤੀ ਹੋਈ ਸੀਗੀ। ਇਹ ਵੈਪਨ ਉਹਨੂੰ ਐਲੀਮੀਨੇਟ ਕਰ ਕਰਨ ਲਈ ਲੈ ਕੇ ਆਏ ਸੀਗੇ। ਤਿੰਨ ਵੈਪਨ ਵੀ ਰਿਕਵਰ ਹੋਏ ਇਹਨਾਂ ਤੋਂ ਤੇ ਜੱਗੂ ਦੇ ਨਾਲ ਐਸੋਸੀਏਟਡ ਹੈ।
ਜਿਹੜੀ ਗੈਂਗ ਦੇ ਅਹ, ਅਹ, ਗੁਰਗਿਆਂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਸੀਗੀ,
ਉਹ ਲੋਕਲ ਉਹਨਾਂ ਦਾ ਜਿਹੜੇ ਅਪੋਜ਼ ਕਰਦੇ ਹੈ।
ਕਿਹੜੀ ਗੈਂਗ ਹੈਗੀ?
ਉਹ ਅਪੋਜ਼ ਲੋਕਲ ਗੈਂਗ ਹੈ, ਇਨਵੈਸਟੀਗੇਸ਼ਨ ਜਾਰੀ ਹੈ ਇਹਦੇ 'ਚ।
ਸਰ, ਪਾਰਸ ਅਤੇ ਨਿਖਿਲ ਜਿਹੜੇ ਨੇ ਅੰਮ੍ਰਿਤਸਰ ਦੇ ਨੇ, ਜਿਹੜਾ ਜਲੰਧਰ ਦੇ, ਇਹ ਕਿੱਦਾਂ ਇਹਨਾਂ ਦੇ ਟੱਚ ਦੇ ਵਿੱਚ ਆਇਆ ਸੀ?
ਜੀ। ਇਹ ਜ- ਜੇਲ੍ਹ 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 ਚ ਰਹੇ ਹੋਏ ਹੈ ਸਾਨਾ।
ਲਲਿਤ ਤੇ ਅਦਰਵਾਇਜ਼ ਕੋਈ ਤੁਸੀਂ ਕਹਿੰਦੇ ਕਿ ਮੁਕੱਦਮਾ?
ਹਾਂ, ਲ- ਲਲਿਤ ਤੇ ਕੋਈ ਕੋਈ ਪਰਚਾ ਨਹੀਂ ਹੈ, ਪਰ- ਪਰ ਇਹਨਾਂ ਦਾ ਕੋਈ ਇੱਕ ਕਾਮਨ ਲਿੰਕ ਹੈ।
ਕਾਮਨ।
ਕਾਮਨ ਲਿੰਕ ਹੈ।
ਸਰ, ਕੋਈ ਰਿਮਾਂਡ ਦਾ?
ਰਿਮਾਂਡ ਚਾਰ ਦਿਨ ਦਾ ਰਿਮਾਂਡ ਹੈ।
Thank you.